ਜਿਹੜੇ ਬੰਦੇ ਸਮਝ ਗਏ, ਜਿਹੜੇ ਬੰਦਿਆਂ ਨੇ ਇਹ ਕੰਮ ਆਪਣੇ ਹੱਥੀਂ ਕਰਕੇ ਦੇਖ ਲਿਆ, ਇੱਕ ਵਾਰ ਸਾਡੇ ਤੇ ਭਰੋਸਾ ਦਿਖਾਇਆ, ਉਹ ਬੰਦੇ ਹਰ ਸਾਲ ਦਾ ਸਾਨੂੰ 10 ਤੋਂ 15 ਲੱਖ ਰੁਪਈਆ ਸਾਡੇ ਨਾਲ ਜੁੜ ਕੇ ਕਮਾ ਰਹੇ ਨੇ ਸਾਲ ਦਾ। ਇੱਕ ਮਹੀਨੇ ਕੰਮ ਕੀਤਾ ਔਰ ਇੱਕ ਮਹੀਨੇ ਕੰਮ ਕਰਕੇ ਤੁਹਾਨੂੰ 15 ਲੱਖ ਰੁਪਈਆ ਬਣ ਗਿਆ ਜੀ, ਤਾਂ ਲੋਕ ਇਸ ਕੰਮ ਨਾਲ ਜੁੜ ਰਹੇ ਨੇ। ਜੇ ਕੋਈ ਮੈਨੂੰ ਪੁੱਛੇ, ਮੇਰੇ ਵਾਸਤੇ ਤਾਂ ਇਹ ਸੋਨਾ ਹੈ, ਇਹ ਸੋਨਾ ਹੈ ਪ੍ਰੈਕਟੀਕਲੀ। ਔਰ ਮੈਂ ਇਹ ਗੱਲ ਪਿਛਲੇ 8 ਸਾਲਾਂ ਤੋਂ ਕਹਿ ਰਿਹਾ ਵੀ ਇਹ ਸੋਨਾ ਹੈ, ਇਹਨੂੰ ਸੋਨੇ ਦੇ ਵਾਂਗ ਟਰੀਟ ਕੀਤਾ ਜਾਣਾ ਚਾਹੀਦਾ।
ਪਰਾਲੀ ਇਹ ਤਾਂ ਤੁਹਾਡੇ ਲਈ ਤਾਂ ਸੋਨਾ ਹੀ ਹੈ।
ਹਾਂਜੀ।
ਇਹਦੇ ਵਿੱਚ ਫਿਰ ਤੁਸੀਂ ਇਹ ਵੀ ਦੇਖਦੇ ਹੁੰਦੇ ਹੋ ਕਿ ਭਾਈ ਕੋਈ ਕੁਆਲਿਟੀ ਨੂੰ ਲੈ ਕੇ ਕੋਈ ਇਸ਼ੂ?
ਇਹਦੇ ਵਿੱਚ ਜੀ ਇਹਦਾ ਮੋਇਸਚਰ ਚੈੱਕ ਹੁੰਦਾ ਵੀ ਮਾਲ ਗਿੱਲਾ ਨਾ ਆਵੇ। ਜਿੰਨਾ ਮਾਲ ਗਿੱਲਾ ਹੋਊਗਾ, ਓਨਾ ਬੋਇਲਰ 'ਚ ਬਲਣ ਦੀ ਪ੍ਰੋਬਲਮ ਆਊਗੀ। ਤੇ ਜਿਹੜਾ ਮਾਲ ਸਾਡੇ ਕੋਲੇ ਗਿੱਲਾ ਨਹੀਂ ਹੈਗਾ ਜੀ, ਉਹ ਮਾਲ ਤਾਂ ਨਾਲ ਤੁਹਾਡੇ ਮੂਹਰੇ ਚੱਲ ਰਹੀਆਂ ਨੇ ਜੀ ਗੱਠਾਂ, ਤੁਸੀਂ ਦੇਖ ਸਕਦੇ ਹੋ ਲਾਈਵ। ਇਹ ਸਾਰਾ ਬੋਇਲਰ ਦੇ ਵਿੱਚ ਫਿਊਲ ਫੀਡ ਹੋ ਰਿਹਾ। ਚਾਹੇ ਉਹ ਫਾਰਮਰ ਕਰੇ ਜੀ, ਉਹਦਾ ਝਾੜ ਦਾ ਬੈਨੀਫਿਟ, ਦੂਜਾ ਇੰਪਲੋਇਮੈਂਟ ਮਿਲੀ ਉਹ ਲਹਿਦਾ, ਉਹਨੂੰ ਪੈਸੇ ਦੀ ਆਮਦਨ ਹੋਈ ਉਹ ਲਹਿਦਾ, ਉਹ ਤੋਂ ਬਾਅਦ ਬੰਦਿਆਂ ਨੂੰ ਇੰਪਲੋਇਮੈਂਟ ਮਿਲ ਗਈ ਉਹ ਲਹਿਦਾ, ਰੈਵਨਿਊ ਜਨਰੇਟ ਹੋ ਰਿਹਾ ਜਿਹੜਾ ਇਸ ਕੰਮ ਤੋਂ ਅੱਗੇ ਬਿਜਲੀ ਬਣ ਗਈ।
ਕਿੰਨੀ ਉਹ ਹੁੰਦੀ ਆ ਉਹਦੀ ਕੁਆਂਟੀਟੀ ਕਿੰਨੀ ਹੁੰਦੀ
ਇੱਕ ਟਰਾਲੀ ਦੇ ਵਿੱਚ ਜੀ 5 ਤੋਂ 6 ਟਨ ਮਾਲ ਆਉਂਦਾ।
5 ਤੋਂ 6 ਟਨ ਮਾਲ ਆਉਂਦਾ ਤੇ 5 ਤੋਂ 6 ਟਨ ਮਾਲ ਦੇ ਵਿੱਚ ਕਿੰਨੀ ਬਿਜਲੀ ਬਣ ਰਹੀ ਹੈ?
5 ਤੋਂ, ਦੇਖੋ ਜੀ, ਜੋ ਪਹਿਲਾਂ ਸਾਡੇ ਕੋਲ ਸਿਸਟਮ ਸੀਗਾ, ਉਹਦੇ ਵਿੱਚ ਸਾਡੀ 2.5 ਕਿਲੋ ਪਰਾਲੀ ਲੱਗਦੀ ਸੀ ਇੱਕ ਯੂਨਿਟ ਬਣਾਉਣ ਵਾਸਤੇ। ਹਾਂ। ਜਿਹੜਾ ਹੁਣ ਆਹ ਸਿਸਟਮ ਲਾ ਰਹੇ ਆ, ਇਹਦੇ ਵਿੱਚ ਅਪਰੋਕਸੀਮੇਟਲੀ ਸਾਡੀ 1.5 ਕਿਲੋ ਪਰਾਲੀ ਲੱਗੂਗੀ ਇੱਕ ਯੂਨਿਟ ਬਣਾਉਣ ਵਾਸਤੇ। ਜਿੱਡਾ ਇਹ ਬੋਇਲਰ ਆ, ਉਹ ਤੋਂ ਬੜਾ ਇਹਦਾ ਪੋਲਿਊਸ਼ਨ ਕੰਟਰੋਲ ਸਿਸਟਮ ਲੱਗਿਆ ਹੋਇਆ ਵੀ ਇਹਨੇ ਜਿਹੜਾ ਧੂੰਆਂ ਹੈ, ਉਹ ਪੂਰਾ ਟਰੀਟ ਕਰਕੇ ਬਿਲਕੁਲ ਜਿਹਦਾ ਨੁਕਸਾਨ ਨਹੀਂ ਹੈਗਾ, ਉਹ ਧੂੰਆਂ ਬਾਹਰ ਕੱਢਣਾ ਹੈ। ਪੂਰੇ ਨਾਰਥ ਇੰਡੀਆ ਦਾ ਨਾਰਥ ਇੰਡੀਆ ਦਾ ਸਭ ਤੋਂ ਬੜਾ ਸਿਸਟਮ ਹੈ ਜੀ ESP।
ਵੀ ਵੱਡਾ ਇਹਦਾ।
ਆਹ ਸਾਰਾ ਸਿਸਟਮ ਲੱਗਿਆ ਹੋਇਆ ਹੈ। ਇਸ ਸਿਸਟਮ ਦੇ ਵਿੱਚੋਂ ਪੂਰੀ ਟਰੀਟ ਹੋ ਕੇ ਧੂੰਏ ਨੇ ਨਿਕਲਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਦੀ ਵੀਡੀਓ ਮੈਂ ਸ਼ੁਰੂਆਤ ਦੇ ਵਿੱਚ ਤੁਹਾਨੂੰ ਦੱਸ ਰਿਹਾ, ਬਿਲਕੁਲ ਵੀ ਸਕਿਪ ਨਹੀਂ ਕਰਨੀ। ਜਿਹੜੇ ਵੀ ਕਿਸਾਨ ਭਰਾ ਇਸ ਵੀਡੀਓ ਨੂੰ ਨਾਲ ਜੁੜੇ ਨੇ, ਸ਼ੁਰੂਆਤ ਵਿੱਚ ਦੇਖਣਾ ਸ਼ੁਰੂ ਕੀਤਾ ਹੈ, ਬੜੀ ਮਹੱਤਵਪੂਰਨ ਜਾਣਕਾਰੀ ਦੇ ਰਹੇ ਹਾਂ। ਗੱਲ ਆ ਜਾਂਦੀ ਆ, ਹਰ ਸਾਲ ਪਰਾਲੀ ਦਾ ਜਿਹੜਾ ਬਿੱਲ ਹੈ ਉਹ ਪੰਜਾਬ ਦੇ ਨਾਮ ਤੇ ਫਟਦਾ ਹੈ ਕਿ ਪੰਜਾਬ ਦੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਾਈ ਤਾਂ ਹੀ ਧੂੰਆਂਧਾਰ ਹੋ ਗਿਆ, ਦਿੱਲੀ ਤੱਕ ਜਿਹੜੀ ਹਵਾ ਆ ਉਹ ਪ੍ਰਦੂਸ਼ਿਤ ਹੋ ਚੁੱਕੀ ਹੈ। ਹਰ ਸਾਲ ਨਵੇਂ-ਨਵੇਂ ਤਰੀਕੇ ਦੇ ਨਾਲ ਨਵੀਆਂ-ਨਵੀਆਂ ਤਕਨੀਕਾਂ ਦਿੱਤੀਆਂ ਜਾਂਦੀਆਂ ਨੇ, ਸਰਕਾਰ ਦਾਅਵੇ ਕਰਦੀ ਹੈ। ਤੇ ਇਸ ਵਕਤ ਜੇ ਮੈਂ ਤੁਹਾਨੂੰ ਦਿਖਾਵਾਂ, ਇੱਕ ਪਰਾਲੀ ਦਾ ਭਰਿਆ ਹੋਇਆ ਟਰੈਕਟਰ, ਟਰਾਲੀ ਪਿੱਛੇ ਲੱਗੀ ਹੋਈ ਆ, ਜੌਂਡੀਅਰ ਮੂਹਰੇ ਲੱਗਿਆ ਹੋਇਆ, ਤੇ ਇਹ ਜਿਹੜਾ ਆ ਸਾਰਾ ਸਿਸਟਮ ਆਪਾਂ ਦੇਖਿਆ ਵੀ ਹੋਊਗਾ, ਜਦੋਂ ਰਾਹਾਂ ਦੇ ਵਿੱਚੋਂ ਲੰਘਦੇ ਆ, ਜਦੋਂ ਖੇਤਾਂ ਦੇ ਕੋਲ ਜੀ ਲੰਘਦੇ ਆ, ਤਾਂ ਉਹ ਇੱਕ ਮਸ਼ੀਨ ਜੀ ਲੱਗੀ ਹੋਈ ਆ, ਚੌਰਸ ਡੱਬੇ ਕਦੇ ਗੋਲ ਤਰੀਕੇ ਨਾਲ ਪਰਾਲੀ ਨੂੰ ਇਕੱਠਾ ਕਰ ਦਿੱਤਾ ਜਾਂਦਾ ਏ। ਅੱਜ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਕਿ ਉਹ ਕੀ ਕੰਮ ਆਉਂਦੀ ਹੈ, ਕੀ ਉਹਦੀ ਵਰਤੋਂ ਹੁੰਦੀ ਹੈ, ਕਿਵੇਂ ਫਿਊਲ ਦੇ ਤੌਰ ਤੇ ਯੂਜ਼ ਕੀਤੀ ਜਾਂਦੀ ਹੈ, ਸਾਰੀ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਪੁਨੀਤ ਗਰਗ ਜੀ ਹੋਣਗੇ, ਸਾਰੀ ਗੱਲਬਾਤ ਤੁਹਾਨੂੰ ਦਿਖਾਉਂਦੇ ਆ। ਤਾਂ ਸਾਡੇ ਨਾਲ ਹੋਣਗੇ ਪੁਨੀਤ ਗਰਗ ਜੀ, ਆਪਾਂ ਸਾਰੀ ਗੱਲਬਾਤ ਕਰਾਂਗੇ। ਤੇ ਤੁਸੀਂ ਪਿਛਲੇ ਪਾਸੇ ਦੇਖ ਸਕਦੇ ਹੋ, ਇਹ 15 ਮੈਗਾਵਾਟ ਦਾ ਪਲਾਂਟ ਹੈ ਤੇ ਇਸ ਦੇ ਵਿੱਚ ਕਿੰਨੀ ਕੰਜ਼ੰਪਸ਼ਨ ਹੁੰਦੀ ਹੈ, ਕਿੰਨਾ ਫਿਊਲ ਚਾਹੀਦਾ ਹੁੰਦਾ, ਕਿੰਨੀ ਪਰਾਲੀ ਸੜ ਕੇ ਕਿੰਨਾ ਕੁਝ ਬਣਦਾ ਆ, ਕਿੰਨੀ ਬਿਜਲੀ ਬਣਦੀ ਹੈ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਪੁਨੀਤ ਜੀ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਸਿਹਤਾਂ ਕਿੱਦਾਂ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਤੇ ਮੈਂ ਗੱਲ ਕਰ ਰਿਹਾ ਸੀ ਕਿ ਹਰ ਸਾਲ ਮੈਂ ਕਹਿੰਦਾ ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਇਹ ਹਰ ਸਾਲ ਦੀ ਉਹ ਗੱਲ ਹੈ ਕਿ ਧੂਆਂ ਹੋਣਾ ਤੇ ਗੱਲਾਂ ਦਿੱਲੀ ਤੋਂ ਸ਼ੁਰੂ ਹੋ ਜਾਂਦੀਆਂ ਨੇ ਕਿ ਲਓ ਜੀ ਅਸੀਂ ਤਾਂ ਗਏ ਜੀ, ਉਰੇ ਤਾਂ ਧੂਆਂ ਹੀ ਬਹੁਤ ਹੈ, AQ ਲੈਵਲ ਬ੍ਰੇਕਿੰਗ ਨਿਊਜ਼ ਦੇ ਥੱਲੇ ਚੱਲਣਾ ਸ਼ੁਰੂ ਹੋ ਜਾਂਦਾ ਕਿ ਭਾਈ ਹੁਣ ਤਾਂ ਸਾਹ ਲੈਣੇ ਵਾਲੀ ਗੱਲਬਾਤ ਨਹੀਂ ਹੈਗੀ।
ਜੀ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ
ਤੁਸੀਂ ਇੰਨਾ ਪੈਸਾ ਲਾਤਾ, ਆਹ ਪਰਾਲੀ ਦਾ ਸਿਸਟਮ ਵੀ ਚੱਲ ਰਿਹਾ, ਇਹ ਕਿੰਨੇ ਟਾਈਮ ਤੋਂ ਚੱਲ ਰਿਹਾ, ਪਹਿਲਾਂ ਇਹ ਦੱਸੋ ਜੀ।
ਹੂੰ। ਦੇਖੋ ਜੀ, 2014 ਦੇ ਵਿੱਚ ਅਸੀਂ ਪਰਾਲੀ ਦਾ ਪਲਾਂਟ ਲਾਇਆ। 2014 ਦੇ ਵਿੱਚ ਪਰਾਲੀ ਦਾ ਪਲਾਂਟ ਲਾਇਆ, ਉਹਦੇ ਵਿੱਚ ਸਾਨੂੰ ਮਿਹਨਤ ਤਾਂ ਬਹੁਤ ਲੱਗੀ, ਕਿਉਂਕਿ ਇਹ ਨਵਾਂ ਫਿਊਲ ਸੀ, ਇਹਨੂੰ ਚਲਾਉਣਾ ਸੀ। ਹੈ ਇਹ ਗੱਲ ਮਨ 'ਚ ਧਾਰੀ ਹੋਈ ਸੀ ਵੀ ਇਹ ਫਿਊਲ ਹੈਗਾ, ਇਹਨੂੰ ਚਲਾ ਲਾਂਗੇ, ਇਹ ਗੱਲ ਪੱਕੀ ਸੀ, ਇਹ ਪੱਕੀ ਹੋਈ ਸੀ।
ਇਹ ਗੱਲ ਪੱਕੀ ਧਾਰੀ ਹੋਈ ਸੀ।
ਮਤਲਬ ਇਹਦੇ ਵਿੱਚ ਮਿਹਨਤ ਜ਼ਰੂਰ ਹੋਈ, ਮਿਹਨਤ ਕਰਕੇ ਹਰ ਚੀਜ਼ ਦਾ ਟਰਾਇਲ ਕਰਦੇ ਗਏ। ਮਤਲਬ ਚੱਲਦੇ ਵਿੱਚ ਔਂਕੜਾਂ ਬਹੁਤ ਆਈਆਂ। ਇਹਦੇ ਵਿੱਚ ਐਸ਼ ਜ਼ਿਆਦਾ ਹੁੰਦੀ ਹੈ, ਐਸ਼ ਹੁੰਦੀ ਹੈ, ਕਲੋਰਾਈਡ ਫਲੋਰਾਈਡ ਜ਼ਿਆਦਾ ਹੁੰਦੇ ਨੇ, ਜਿਹੜੇ ਕਿ ਬੋਇਲਰ ਦੀ ਲਾਈਫ ਘਟਾਉਂਦੇ ਨੇ।
ਹੂੰ ਹੂੰ
ਬਟ ਉਸ ਜੀ ਇੰਜੀਨੀਅਰਸ ਨਾਲ ਗੱਲ ਕਰਕੇ ਮੈਟਲਰਜੀ ਡਿਜ਼ਾਈਨ ਹੋਈ, ਕਨਵੇਅਰਾਂ ਡਿਜ਼ਾਈਨ ਹੋਈਆਂ, ਜਿਹਦੇ ਵਿੱਚ ਕੀ ਹੈ ਬੋਇਲਰ ਤੁਹਾਡਾ ਲਗਾਤਾਰ ਚੱਲੇ, ਚੋਕਿੰਗ ਨਾ ਆਵੇ। ਉਹ ਚੀਜ਼ਾਂ ਦੇ ਕੰਮ ਕਰਕੇ ਜਦੋਂ 3 ਸਾਲ ਦੀ ਪੂਰੀ ਰਿਸਰਚ ਹੋ ਗਈ, ਫਿਰ ਇਹ ਪਤਾ ਚੱਲ ਗਿਆ ਵੀ ਇਹ ਸਕਸੈਸ ਹੈ, ਇਹਦੇ ਤੋਂ ਆਪਣੀ ਐਨਰਜੀ ਵੀ ਜਨਰੇਟ ਹੋਊਗੀ, ਇਹਦੇ ਤੋਂ ਬਿਜਲੀ ਵੀ ਬਣੂਗੀ।
ਹੂੰ
ਜਦੋਂ 2014 ਤੋਂ ਲੈ ਕੇ 2016 ਤੱਕ ਜਿਹੜਾ ਫੇਜ਼ ਰਿਹਾ, 3 ਸਾਲਾਂ ਦੇ ਵਿੱਚ ਪੂਰੀ ਮਿਹਨਤ ਹੋਈ ਵੀ ਚੱਲ ਗਿਆ ਪਲਾਂਟ, ਬੰਦ ਹੋ ਗਿਆ, ਹਰ ਰੋਜ਼ ਬ੍ਰੇਕਡਾਊਨ, ਇਹ ਸਾਰੀਆਂ ਚੀਜ਼ਾਂ ਰਹੀਆਂ। ਜਦੋਂ ਤੁਸੀਂ ਹਰ ਰੋਜ਼ ਆਪ ਲੱਗੇ ਰਹੇ ਵੀ ਯਾਰ ਮੈਂ ਤਾਂ ਸਕਸੈਸ ਕਰਨੀ ਹੈ, ਜਦੋਂ 3 ਸਾਲਾਂ ਦੇ ਵਿੱਚ ਉਹ ਮਿਹਨਤ ਹੋ ਲਈ, ਉਹ ਤੋਂ ਬਾਅਦ ਫਿਰ ਸਾਨੂੰ ਇਹ ਸਿੱਧ ਹੋ ਗਿਆ ਵੀ ਇਹ ਪਲਾਂਟ ਪਰਾਲੀ ਤੇ ਵਧੀਆ ਚੱਲੂਗਾ, ਸਾਰਾ ਸਾਲ ਚੱਲੂਗਾ।
ਹੂੰ ਮੈਂ ਉਹੀ ਗੱਲ ਕਰ ਰਿਹਾ ਸੀਗਾ ਕਿ ਦੇਖੋ, ਦੇਖਣ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਬੰਦਾ ਸਿਰਫ ਇਹੀ ਸੋਚਦਾ ਕਿ ਯਾਰ ਐਂ ਕਰੋ, ਇੱਕ ਸੀਂਖ ਦੀ ਡੱਬੀ ਲਓ ਤੇ ਲਾ ਦਿਓ ਅੱਗ, ਬਸ that's it.
ਹਾਂ
ਤੁਸੀਂ ਕਹਿ ਕੇ ਯਾਰ ਨਹੀਂ, ਜੇ ਅੱਗ ਲੱਗਦੀ ਆ ਆਪਾਂ ਵੱਧ ਤੋਂ ਵੱਧ ਕੀ ਕਰ ਲਾਂਗੇ, ਸਟੀਮ ਸੋਚ ਲਾਂਗੇ ਕਿ ਚੱਲ ਸਟੀਮ ਸੋਚ ਲੈਂਦੇ ਆ।
ਹਾਂਜੀ ਹਾਂ ਹਾਂ
ਤੁਸੀਂ ਕਿਹਾ ਕਿ ਨਹੀਂ, ਮੈਂ ਉਸ ਸਟੀਮ ਦੇ ਨਾਲ ਟਰਬਾਈਨ ਲਾਉਂਗਾ ਤੇ ਬਿਜਲੀ ਬਣਾਉਂਗਾ।
ਹਾਂਜੀ ਹਾਂਜੀ।
ਇਹ ਸਭ ਤੋਂ ਪਹਿਲਾਂ ਕਿੰਨੇ ਮੈਗਾਵਾਟ ਦਾ ਲਾਇਆ ਸੀਗਾ ਪਲਾਂਟ
ਸਭ ਤੋਂ ਪਹਿਲਾਂ ਪਲਾਂਟ ਲੱਗਿਆ ਜੀ 2014 ਦੇ ਵਿੱਚ 1.25 ਮੈਗਾਵਾਟ ਦਾ।
2014 ਦੇ ਵਿੱਚ?
ਹਾਂ, 2014 ਦੇ ਵਿੱਚ ਇੱਕ 1.25 ਮੈਗਾਵਾਟ ਦਾ ਪਲਾਂਟ ਲੱਗਿਆ।
ਅਸੀਂ ਤ੍ਰਿਵੇਣੀ ਕੰਪਨੀ ਟਰਬਾਈਨ ਲਾਈ ਤੇ ਜਿਹੜਾ ਫਿਊਲ ਕਲੈਕਸ਼ਨ ਦਾ ਟਾਰਗੇਟ ਸੀ ਸਾਡਾ 20,000 ਟਨ ਦਾ ਸੀ। 10 ਬੇਲਰ ਮਸ਼ੀਨਾਂ ਅਸੀਂ ਐਡ ਕੀਤੀਆਂ, ਫਾਰਮਰਾਂ ਨੂੰ ਫਾਈਨਾਂਸ ਕੀਤਾ, ਕਿਉਂਕਿ ਕੋਈ ਚਾਹਵਾਨ ਨਹੀਂ ਸੀ। ਉਹ ਕਹਿੰਦੇ ਯਾਰ ਇਹ ਤਾਂ ਕਮਲੇ ਹੋਏ ਫਿਰਦੇ ਨੇ ਵੀ ਪਰਾਲੀ ਇਕੱਠੀ ਕਰਕੇ ਇਹਦੀਆਂ ਗੱਠਾਂ ਬਣਾਉਣਗੇ, ਉਹ ਕੀ ਕੰਮ ਆਉਣਗੀਆਂ, ਵੀ ਪਰਾਲੀ ਨੂੰ ਅੱਗ ਲੱਗਦੀ ਰਹੂਗੀ ਔਰ ਮੰਨ ਲਓ ਆਪਣਾ ਕੰਮ ਆਪਾਂ ਮੁਕਾਈਏ ਪਰੇ ਵੀ ਇਹਦਾ ਕੀ ਕੰਮ ਆਉਣਾ।
ਬਿਲਕੁਲ, ਹਾਂ।
ਬਟ ਜਦੋਂ ਅਸੀਂ ਦੇਖਿਆ ਵੀ ਬਾਹਰ ਕੰਪਨੀਆਂ ਜਿੰਨੀਆਂ ਵੀ ਨੇ, ਮੰਨ ਲਓ ਸਾਡੇ ਕੋਲ ਇਜ਼ਰਾਈਲ ਦੀ ਟੀਮ ਆਈ, ਉਹਨਾਂ ਨੇ ਕਿਹਾ ਵੀ ਇਹ ਫਿਊਲ ਹੈ, ਜਿੰਨਾ ਵੀ ਕ੍ਰੌਪ ਰੈਜ਼ੀਡਿਊ ਹੈ, ਆਪਾਂ ਚਾਹੇ ਕਣਕ ਦਾ ਲਾ ਲਓ, ਉਹ ਤੋਂ ਬਾਅਦ ਮੱਕੀ ਦਾ ਲਾ ਲਓ, ਉਹ ਤੋਂ ਬਾਅਦ ਜੀਰੀ ਦਾ ਲਾ ਲਓ, ਹਰ ਚੀਜ਼ ਦਾ ਕ੍ਰੌਪ ਰੈਜ਼ੀਡਿਊ ਕੰਮ 'ਚ ਆਉਣਾ ਚਾਹੀਦਾ। ਉਹਦੇ ਵਿੱਚ ਇੱਕ ਕਲੋਰੀਫਿਕ ਵੈਲਿਊ ਹੈ, ਐਵੇਂ ਪਰਾਲੀ ਦੇ ਵਿੱਚ ਵੀ ਕਲੋਰੀਫਿਕ ਵੈਲਿਊ ਹੈ। ਇਹਦੀ ਕਲੋਰੀਫਿਕ ਵੈਲਿਊ ਹੈ 2800। ਜੇ ਮੈਂ 2800 ਕਿਲੋ ਕਲੋਰੀ ਇਹਦਾ ਕਲੋਰੀਫਿਕ ਵੈਲਿਊ ਹੈ, ਔਰ ਉਹ 2800 ਕਲੋਰੀ ਜਿਹੜੀ ਹੈ ਜੇ ਮੈਂ ਉਹਨੂੰ ਯੂਜ਼ ਕਰ ਲਾਂ ਜੀ, ਤਾਂ ਮੇਰੀ ਇੱਕ ਤਾਂ ਸਟੀਮ ਜਨਰੇਟ ਹੋਗੀ ਜਿਹੜੀ ਮੇਰੀ ਪ੍ਰੋਸੈਸ 'ਚ ਯੂਜ਼ ਹੋਣੀ ਹੈ।
2800। ਹੂੰ ਹੂੰ
ਫਿਰ ਉਹ ਤੋਂ ਬਾਅਦ ਇਹਦੀ ਹਾਈ ਪ੍ਰੈਸ਼ਰ ਸਟੀਮ ਜੇ ਬਣਾਤੀ ਤਾਂ ਇਹ ਬਿਜਲੀ ਦੀ ਫਾਰਮ 'ਚ ਕਨਵਰਟ ਕਰ ਸਕਦੇ ਆ। ਜਦੋਂ ਇੰਨੀ ਰਿਸਰਚ ਕਰ ਲਈ ਔਰ ਬਾਹਰਲੇ ਮੁਲਕਾਂ ਦੇ ਵਿੱਚ ਦੇਖਿਆ ਲੋਕ ਆਲਰੇਡੀ ਕਰ ਰਹੇ ਨੇ, ਤਾਂ ਅਸੀਂ ਕਿਉਂ ਨਹੀਂ?
ਹੂੰ
ਮਿਹਨਤ ਜ਼ਰੂਰ ਸੀ, ਮਿਹਨਤ ਜਦੋਂ ਕੀਤੀ, ਅਲੱਗ-ਅਲੱਗ ਜਗ੍ਹਾ ਸੈਂਪਲ ਭੇਜੇ ਇਹਦੇ ਵੀ ਇਹਦੇ 'ਚ ਕੀ ਕਮੀ ਹੈ ਜਿਹੜੀ ਇਹਨੂੰ ਚੱਲਣ ਤੋਂ ਰੋਕਦੀ ਹੈ। ਉਹ 3 ਸਾਲਾਂ ਦੇ ਵਿੱਚ ਰਿਸਰਚ ਕਰਕੇ ਸਾਹਮਣੇ ਆ ਗਿਆ ਵੀ ਇਹਦੇ ਸਿਸਟਮ ਨੂੰ ਕਿਵੇਂ ਚਲਾਉਣਾ, ਕਿਵੇਂ ਇਹਨੂੰ ਬਾਲਣਾ ਬੋਇਲਰ ਦੇ ਵਿੱਚ। 3 ਸਾਲਾਂ ਦੇ ਵਿੱਚ ਉਹ ਗੱਲ ਕਲੀਅਰ ਹੋਈ ਤਾਂ ਫਿਰ ਇਹ ਚੱਲ ਗਿਆ ਸਿਸਟਮ।
ਇਹ ਚੱਲ ਗਿਆ ਸਾਰਾ।
ਅੱਜ ਦੀ ਡੇਟ ਦੇ ਵਿੱਚ ਜੇ ਕੋਈ ਮੈਨੂੰ ਪੁੱਛੇ, ਮੇਰੇ ਵਾਸਤੇ ਤਾਂ ਇਹ ਸੋਨਾ ਹੈ, ਇਹ ਸੋਨਾ ਹੈ ਪ੍ਰੈਕਟੀਕਲੀ।
ਹੂੰ
ਔਰ ਮੈਂ ਇਹ ਗੱਲ ਪਿਛਲੇ 8 ਸਾਲਾਂ ਤੋਂ ਕਹਿ ਰਿਹਾ ਵੀ ਇਹ ਸੋਨਾ ਹੈ, ਇਹਨੂੰ ਸੋਨੇ ਦੇ ਵਾਂਗ ਟਰੀਟ ਕੀਤਾ ਜਾਣਾ ਚਾਹੀਦਾ। ਅੱਜ ਕੋਈ ਹੈ ਜੀ, ਆਪਣੇ ਉਰੇ ਪੰਜਾਬ ਐਗਰੋ ਬੇਸਡ ਇਕਨੋਮੀ ਹੈ, ਇਹਦੇ ਵਿੱਚ ਛਿਲਕਾ ਵੀ ਲੋਕ ਯੂਜ਼ ਕਰਦੇ ਨੇ।
ਹੂੰ
ਨਾਰਮਲੀ ਲੋਕ ਬੋਇਲਰ ਦੇ ਵਿੱਚ ਛਿਲਕਾ ਯੂਜ਼ ਕਰਦੇ ਨੇ, ਛਿਲਕਾ ਯੂਜ਼ ਕਰਦੇ ਨੇ।
ਹੂੰ ਹਾਂ
ਛਿਲਕਾ ਲੋਕ ਅਪਰੋਕਸੀਮੇਟਲੀ ਕੋਈ ਵੀ ਰੇਟ ਹੋਵੇ ਉਹਨਾਂ ਨੂੰ ਲੈਣਾ ਪੈਂਦਾ ਵੀ ਉਹਨਾਂ ਨੇ ਬੋਇਲਰ 'ਚ ਬਾਲਣਾ। ਤਾਂ ਮੈਂ ਇਹ ਗੱਲ ਕਹਿੰਦਾ ਜੀ ਵੀ ਮੇਰੇ ਜਿਹੜੇ ਇੰਡਸਟਰੀਅਲਿਸਟ ਭਰਾ ਨੇ, ਜੇ ਮੈਂ ਚਲਾ ਸਕਦਾ ਤਾਂ ਉਹ ਵੀ ਚਲਾ ਸਕਦੇ ਨੇ।
ਹੂੰ
ਔਰ ਜੇ ਇਹ ਸਿਸਟਮ ਚੱਲਦਾ, ਆਪਣੇ ਪੰਜਾਬ 'ਚੋਂ ਜਿਹੜਾ ਧੂਏ ਦੀ ਪ੍ਰੋਬਲਮ ਹੈ, ਹਰ ਸਾਲ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਵੀ ਪਰਾਲੀ ਨੂੰ ਅੱਗ ਲੱਗਦੀ ਹੈ ਜੀ, ਪਰਾਲੀ ਨੂੰ ਅੱਗ ਲੱਗਦੀ ਹੈ, ਪਰਾਲੀ ਕਰਕੇ ਧੂੰਆਂ ਦਿੱਲੀ ਜਾਂਦਾ, ਉਹ ਜਾਣੋਂ ਰੁਕ ਸਕਦਾ
2014, ਇਸ ਵਕਤ ਚੱਲ ਰਿਹਾ 2022, ਬੜਾ ਲੰਬਾ ਪੀਰੀਅਡ ਹੈ ਇਹ।
ਜੀ। ਹਾਂਜੀ ਹਾਂਜੀ,
ਇਹਦੇ ਵਿੱਚ ਤੁਸੀਂ 3 ਸਾਲ ਪਹਿਲਾਂ ਰਿਸਰਚ ਦੇ ਉੱਤੇ ਲਾਏ।
ਹਾਂ, 3 ਸਾਲ ਲੱਗੇ ਜੀ ਰਿਸਰਚ।
ਤੁਸੀਂ ਜਦੋਂ ਸ਼ੁਰੂਆਤ ਕੀਤੀ ਉਦੋਂ ਕਿੰਨੇ ਕੁ ਲੋਕ ਕਿਸਾਨਾਂ ਨੇ ਸਾਥ ਦਿੱਤਾ ਤੇ ਅੱਜ ਕਿੰਨਾ ਕੁ ਕਿਸਾਨ ਸਾਥ ਦੇ ਰਿਹਾ?
ਦੇਖੋ, ਜਿਹੜੇ ਬੰਦੇ ਪਿਛਲੇ 8 ਸਾਲ ਤੋਂ 2014 ਤੋਂ ਹੁਣ ਤੱਕ ਹੈ ਜੀ, 9 ਸਾਲਾਂ ਦੇ ਵਿੱਚ ਸਾਡੇ ਨਾਲ ਜੁੜੇ ਨੇ, ਉਹਨਾਂ ਨੇ ਪੈਸੇ ਕਮਾਏ ਇਸ ਕੰਮ ਦੇ ਵਿੱਚ, ਲਾਹੇਵੰਦ ਕੰਮ ਰਿਹਾ ਉਹਨਾਂ ਨੂੰ। ਪਹਿਲੇ ਸਾਲ ਉਹਨਾਂ ਨੂੰ ਜ਼ਰੂਰ ਲੱਗਿਆ ਵੀ ਯਾਰ ਇਹ ਕੰਮ ਸਹੀ ਨਹੀਂ, ਤਦ ਅਸੀਂ ਉਹਨਾਂ ਦਾ ਸਾਥ ਦਿੱਤਾ, ਤਦ ਉਹਨਾਂ ਨੂੰ ਪੈਸੇ ਦਿੱਤੇ ਵੀ ਜੋ ਬੇਲਰ ਪਾਉਣਾ, ਜੋ ਟਰਾਲੀਆਂ ਪਾਉਣੀਆਂ, ਉਹਦਾ ਫੰਡ ਅਸੀਂ ਉਹਨਾਂ ਨੂੰ ਕਰਤਾ। ਬਟ ਉਹਨਾਂ ਨੇ ਇਸ ਕੰਮ ਦੇ ਵਿੱਚੋਂ ਪੈਸੇ ਕਮਾ ਕੇ ਸਾਨੂੰ ਪੈਸੇ ਵੀ ਵਾਪਸ ਕੀਤੇ ਔਰ ਅੱਜ ਉਹ ਸਾਡੇ ਧੰਨਵਾਦੀ ਨੇ, ਸਾਨੂੰ ਧੰਨਵਾਦ ਕਰਦੇ ਨੇ ਵੀ ਯਾਰ ਸਾਨੂੰ ਇੱਕ ਚੰਗੇ ਕੰਮ ਵੱਲ ਲਾਇਆ ਔਰ ਸਾਨੂੰ ਦੋ ਪੈਸੇ ਦੀ ਆਮਦਨ ਇਸ ਕੰਮ ਦੇ ਵਿੱਚੋਂ ਹੁੰਦੀ ਹੈ। ਅੱਜ ਦੀ ਡੇਟ ਦੇ ਵਿੱਚ ਮੰਗ ਕੀ ਹੈ ਜੀ? ਮੰਗ ਇਹ ਹੈ ਵੀ ਜਿੰਨੀਆਂ ਬੇਲਰ ਮਸ਼ੀਨਾਂ ਨੇ, ਜਿਵੇਂ ਪੰਜਾਬ ਦੇ ਵਿੱਚ 2 ਕਰੋੜ ਟਨ ਪਰਾਲੀ ਹੈ, 2 ਕਰੋੜ ਟਨ ਪਰਾਲੀ ਜਿਹੜੀ ਆ ਉਹ 30 ਤੋਂ 35 ਦਿਨਾਂ ਵਿੱਚ ਇਕੱਠੀ ਹੋਣੀ ਹੈ।
ਹੂੰ
30 ਤੋਂ 35 ਦਿਨਾਂ ਦੇ ਵਿੱਚ ਪਰਾਲੀ ਇਕੱਠੀ ਹੋਣੀ ਹੈ, ਤਾਂ ਉਸ 35 ਦਿਨਾਂ ਵਾਸਤੇ ਆਪਾਂ ਨੂੰ ਮਸ਼ੀਨਾਂ ਦੀ ਦਰਕਾਰ ਵੱਧ ਹੈ।
ਹਾਂ ਅੱਛਾ, ਇਹਦੇ ਵਿੱਚ ਜਿਵੇਂ ਹੁਣ ਪਰਾਲੀ, ਇਹ ਤਾਂ ਤੁਹਾਡੇ ਲਈ ਤਾਂ ਸੋਨਾ ਹੀ ਹੈ।
ਹਾਂਜੀ।
ਇਹਦੇ ਵਿੱਚ ਫਿਰ ਤੁਸੀਂ ਇਹ ਵੀ ਦੇਖਦੇ ਹੁੰਦੇ ਹੋ ਕਿ ਭਾਈ ਕੋਈ ਕੁਆਲਿਟੀ ਨੂੰ ਲੈ ਕੇ ਕੋਈ ਇਸ਼ੂ?
ਇਹਦੇ ਵਿੱਚ ਜੀ ਇਹਦਾ ਮੋਇਸਚਰ ਚੈੱਕ ਹੁੰਦਾ ਵੀ ਮਾਲ ਗਿੱਲਾ ਨਾ ਆਵੇ।
ਅੱਛਾ,
ਜਿੰਨਾ ਮਾਲ ਗਿੱਲਾ ਹੋਊਗਾ, ਓਨਾ ਬੋਇਲਰ 'ਚ ਬਲਣ ਦੀ ਪ੍ਰੋਬਲਮ ਆਊਗੀ। ਤੇ ਜਿਹੜਾ ਮਾਲ ਸਾਡੇ ਕੋਲੇ ਗਿੱਲਾ ਨਹੀਂ ਹੈਗਾ ਜੀ, ਉਹ ਮਾਲ ਤਾਂ ਨਾਲ ਤੁਹਾਡੇ ਮੂਹਰੇ ਚੱਲ ਰਹੀਆਂ ਨੇ ਜੀ ਗੱਠਾਂ, ਤੁਸੀਂ ਦੇਖ ਸਕਦੇ ਹੋ ਲਾਈਵ ਵੀ ਇਹ ਸਾਰਾ ਬੋਇਲਰ ਦੇ ਵਿੱਚ ਫਿਊਲ ਫੀਡ ਹੋ ਰਿਹਾ, ਬੋਇਲਰ 'ਚ ਫੀਡ ਹੋ ਰਿਹਾ।
ਬਿਲਕੁਲ।
ਉਹ ਤੋਂ ਬਾਅਦ ਹਾਈ ਪ੍ਰੈਸ਼ਰ ਸਟੀਮ ਜਨਰੇਟ ਹੋ ਰਹੀ ਹੈ, ਹਾਈ ਪ੍ਰੈਸ਼ਰ ਸਟੀਮ ਤੋਂ ਬਾਅਦ ਬਿਜਲੀ ਬਣ ਰਹੀ ਹੈ। ਇਸੇ ਪ੍ਰੋਸੈਸ ਦੇ ਵਿੱਚ ਆਪਾਂ ਅੱਗੇ ਚੱਲ ਕੇ ਦੇਖਾਂਗੇ।
ਬਿਲਕੁਲ, ਆਪਾਂ ਉੱਪਰ ਵੀ ਚੱਲਦੇ ਹਾਂ।
ਅੱਗੇ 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 ਫੀਡ ਹੋ ਰਿਹਾ, ਬੋਇਲਰ ਦੇ ਵਿੱਚ ਬਰਨ ਹੋ ਰਿਹਾ, ਹਾਈ ਪ੍ਰੈਸ਼ਰ ਸਟੀਮ ਜਨਰੇਟ ਹੋ ਰਹੀ ਹੈ। ਹਾਈ ਪ੍ਰੈਸ਼ਰ ਸਟੀਮ ਤੋਂ ਬਾਅਦ ਆਪਾਂ ਬਿਜਲੀ ਬਣਾ ਰਹੇ ਹਾਂ ਉਸ ਚੀਜ਼ ਤੋਂ। ਔਰ ਜਿਹੜਾ ਇਹ ਕਾਰਖਾਨਾ ਤੁਸੀਂ ਦੇਖ ਰਹੇ ਹੋ, ਪਹਿਲਾਂ ਅਸੀਂ 1.25 ਮੈਗਾਵਾਟ ਤੋਂ ਸ਼ੁਰੂ ਕੀਤਾ ਜੀ, ਅੱਜ ਜਿਹੜਾ ਮੇਰਾ ਨਵਾਂ ਲੱਗ ਰਿਹਾ ਉਹ 15 ਮੈਗਾਵਾਟ ਦਾ ਕਾਰਖਾਨਾ ਲੱਗ ਰਿਹਾ।
ਉਹ 15 ਮੈਗਾਵਾਟ ਦਾ ਲੱਗ ਰਿਹਾ,
15 ਮੈਗਾਵਾਟ ਦਾ ਕਾਰਖਾਨਾ ਲੱਗ ਰਿਹਾ ਜੀ। ਔਰ 15 ਮੈਗਾਵਾਟ ਦੇ ਇਸ ਕਾਰਖਾਨੇ ਦੇ ਵਿੱਚ 300 ਪਿੰਡਾਂ ਦੀ ਪਰਾਲੀ ਅਸੀਂ ਇਕੱਠੀ ਕੀਤੀ ਹੈ।
300 ਪਿੰਡਾਂ ਦੀ।
300 ਪਿੰਡਾਂ ਦੀ ਪਰਾਲੀ ਇਕੱਠੀ ਕੀਤੀ ਹੈ, ਜਿਹਦੇ ਵਿੱਚੋਂ 180 ਪਿੰਡ ਹੈਗੇ ਨੇ ਫਤਿਹਗੜ੍ਹ ਦੇ ਜੀ, 70 ਪਿੰਡ ਹੈਗੇ ਨੇ ਲੁਧਿਆਣੇ ਦੇ ਤੇ ਬਾਕੀ ਪਿੰਡ ਹੈਗੇ ਪਟਿਆਲੇ ਜ਼ਿਲ੍ਹੇ ਦੇ।
ਹਾਂ, ਪਟਿਆਲੇ ਜ਼ਿਲ੍ਹੇ ਦੇ।
ਹਾਂਜੀ
ਜਦੋਂ ਮੈਂ ਉਹੀ ਗੱਲ ਬਾਰ-ਬਾਰ ਇਸ ਕਰਕੇ ਪੁੱਛ ਰਿਹਾ ਹੈਗਾ ਕਿਉਂਕਿ ਜਦੋਂ ਆਪਾਂ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਾਂ, ਕੁਝ ਲੋਕ ਤਾਂ ਕਹਿੰਦੇ ਨੇ ਥਾਪੀ ਮਾਰ ਕੇ ਕਿ ਚੱਲ ਬਹੁਤ ਵਧੀਆ, ਕੁਝ ਲੋਕ ਕਹਿੰਦੇ ਨੇ ਕਿ ਲੈ ਇਹ ਕੋਈ ਗੱਲਾਂ 'ਚੋਂ ਗੱਲ ਆਈ ਯਾਰ, ਕਿੱਧਰ ਨੂੰ ਤੁਰ ਪਏ ਇਹ।
ਜੀ।
ਫਿਰ ਉਹਦੇ ਵਿੱਚ ਜਦੋਂ ਕਿਸਾਨਾਂ ਨੂੰ ਕਈ ਵਾਰ ਸਮਝਾਉਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ, ਕੋਈ ਉੱਪਰ ਥੱਲੇ ਕੋਈ ਸਮਝ ਲੈਂਦਾ ਛੇਤੀ ਕੈਚ ਕਰ ਲੈਂਦਾ, ਕਈ ਵਾਰ ਪ੍ਰੋਪਰ ਬੈਠ ਕੇ ਸਮਝਾਉਣਾ ਪੈਂਦਾ। ਕਦੇ ਹੋਈ ਐਦਾਂ ਗੱਲਬਾਤ ਨਹੀਂ ਹੋਈ?
ਦੇਖੋ ਜੀ, ਜਿਹੜੇ ਬੰਦੇ ਸਾਡੇ ਕੰਟੈਕਟ 'ਚ ਆਏ, ਅੱਜ ਘੱਟੋ ਘੱਟ 200 ਫਾਰਮਰ ਹੈ ਜਿਹੜਾ ਮੇਰੇ ਨਾਲ ਜੁੜਿਆ ਹੈ, ਜਿਨ੍ਹਾਂ ਨੇ ਬੇਲਰ ਮਸ਼ੀਨਾਂ ਪਾਈਆਂ, ਉਹ ਆਪਣੀ ਖੇਤੀ ਵੀ ਕਰਦੇ ਨੇ।
ਹਾਂ,
ਉਹਨਾਂ ਦਾ ਪਰਸਨਲ ਤਜਰਬਾ ਇਹ ਹੈ ਜੀ ਵੀ ਜਦੋਂ ਵੀ ਉਹਨਾਂ ਨੇ ਪਰਾਲੀ ਦੀਆਂ ਗੱਠਾਂ ਬਣਾਈਆਂ ਨੇ, ਚਾਹੇ ਉਹ ਕਣਕ ਦਾ ਝਾੜ ਹੈ, ਚਾਹੇ ਉਹ ਆਲੂਆਂ ਦਾ ਝਾੜ ਹੈ, ਪਰਾਲੀ ਆਪਣੀ ਜੀਰੀ ਦੀ ਫਸਲ ਤੋਂ ਬਾਅਦ ਜਾਂ ਤਾਂ ਕਣਕ ਲੱਗਦੀ ਹੈ ਜਾਂ ਆਲੂ ਲੱਗਣਗੇ।
ਆਲੂ ਲੱਗਣਗੇ।
ਉਹ ਬੰਦਿਆਂ ਨੇ ਤਜਰਬਾ ਕਰਕੇ ਦੇਖ ਲਿਆ ਵੀ ਜਦੋਂ ਉਹਨਾਂ ਨੇ ਪਰਾਲੀ ਦੀਆਂ ਗੱਠਾਂ ਬਣਾਈਆਂ, ਉਹਨਾਂ ਦਾ 7-7 8-8% ਝਾੜ ਦਾ ਫਰਕ ਪਿਆ ਜੀ।
7-8%।
7 ਤੋਂ 8% ਦਾ ਝਾੜ ਦਾ ਫਰਕ ਪਿਆ, ਜਿਹਦੇ ਵਿੱਚ ਉਹਨਾਂ ਦਾ ਕਣਕ ਦਾ ਝਾੜ ਵੀ ਵਧੀਆ ਆਇਆ, ਕਣਕ ਦੀ ਕੁਆਲਿਟੀ ਬਣੀ, ਜਿਹੜੇ ਮਿੱਤਰ ਕੀੜੇ ਨੇ ਜਿਹੜੇ ਅੱਗ ਲਾਏ ਤੇ ਮਰਦੇ ਨੇ ਉਹ ਬਚ ਗਏ।
ਮਰਦੇ ਨੇ, ਹਾਂ।
ਉਹ ਤੋਂ ਬਾਅਦ ਜਿਹੜਾ ਪੋਲਿਊਸ਼ਨ ਦਾ ਬੈਨੀਫਿਟ ਹੋਇਆ ਜੀ, ਉਹ ਤਾਂ ਐਂਡਲੈਸ ਹੈ। ਜਿਹਦੇ ਵਿੱਚ ਕੀ ਹੈ ਵੀ ਅੱਜ ਆਪਾਂ ਆਹ ਪਰਾਲੀ ਦੇ ਦਿਨਾਂ ਦੇ ਵਿੱਚ ਜਦੋਂ ਆਹ ਜੀਰੀ ਕੱਟਦੀ ਹੈ, ਉਹਨਾਂ ਦਿਨਾਂ ਦੇ ਵਿੱਚ ਜੀ ਧੂਏ ਦੀ ਬਹੁਤ ਸਮੱਸਿਆ ਆਉਂਦੀ ਹੈ ਪਰਾਲੀ ਨੂੰ ਅੱਗ ਲੱਗਣ ਕਰਕੇ।
ਬਿਲਕੁਲ ਸਰ, ਹੁਣ ਜਿਵੇਂ ਮੰਨ ਲਓ ਇੱਕ ਟਰਾਲੀ ਆਪਾਂ ਦੇਖਦੇ ਹਾਂ, ਮੈਂ ਸਕਰੀਨ ਤੇ ਜਿਹੜਾ ਸ਼ਾਟ ਆ ਉਹ ਤੁਹਾਡੇ ਚੱਲ ਰਿਹਾ ਹੋਊਗਾ, ਉਹ ਇੱਕ ਟਰਾਲੀ ਦੇ ਵਿੱਚ ਕਿੰਨੀ ਉਹ ਹੁੰਦੀ ਆ, ਉਹਦੀ ਕੁਆਂਟੀਟੀ ਕਿੰਨੀ ਹੁੰਦੀ ਆ?
ਹਾਂਜੀ ਹਾਂਜੀ। ਇੱਕ ਟਰਾਲੀ ਦੇ ਵਿੱਚ ਜੀ 5 ਤੋਂ 6 ਟਨ ਮਾਲ ਆਉਂਦਾ ਹੈ।
5 ਤੋਂ 6 ਟਨ ਮਾਲ ਆਉਂਦਾ, ਤੇ 5 ਤੋਂ 6 ਟਨ ਮਾਲ ਦੇ ਵਿੱਚ ਕਿੰਨੀ ਬਿਜਲੀ ਬਣ ਰਹੀ ਹੈ?
ਹਾਂਜੀ, 5 ਤੋਂ ਦੇਖੋ ਜੀ, ਜੋ ਪਹਿਲਾਂ ਸਾਡੇ ਕੋਲ ਸਿਸਟਮ ਸੀਗਾ ਉਹਦੇ ਵਿੱਚ ਸਾਡੀ 2.5 ਕਿਲੋ ਪਰਾਲੀ ਲੱਗਦੀ ਸੀ ਇੱਕ ਯੂਨਿਟ ਬਣਾਉਣ ਵਾਸਤੇ।
ਹਾਂ,
ਜਿਹੜਾ ਹੁਣ ਆਹ ਸਿਸਟਮ ਲਾ ਰਹੇ ਆ, ਇਹਦੇ ਵਿੱਚ ਅਪਰੋਕਸੀਮੇਟਲੀ ਸਾਡੀ 1.5 ਕਿਲੋ ਪਰਾਲੀ ਲੱਗੂਗੀ ਇੱਕ ਯੂਨਿਟ ਬਣਾਉਣ ਵਾਸਤੇ।
1.5 ਕਿਲੋ।
1.5 ਕਿਲੋ ਪਰਾਲੀ ਲੱਗੂਗੀ ਇੱਕ ਯੂਨਿਟ ਬਿਜਲੀ ਦਾ ਬਣਾਉਣ ਵਾਸਤੇ। ਤੇ ਇਹ ਪਲਾਂਟ ਜਿਹੜਾ ਅਸੀਂ ਡੈਨਮਾਰਕ ਤੋਂ ਇੰਪੋਰਟ ਕੀਤਾ,
ਹਾਂ, ਇਹ ਇਸ ਵਕਤ ਚੱਲ ਨਹੀਂ ਰਿਹਾ?
ਇਹਦੇ ਵਿੱਚ ਤੁਸੀਂ ਇਹ ਚੱਲ ਰਿਹਾ ਜੀ, ਬਰਨ ਹੋ ਰਿਹਾ। ਉਧਰੋਂ ਜੀ ਖੋਲ ਕੇ ਦਿਖਾਉਂਦੇ ਆ ਤੁਹਾਨੂੰ।
ਤੇ ਆਪਾਂ ਜਿਸ ਜਗ੍ਹਾ ਤੇ ਵੀ ਖੜੇ ਆ, ਮੈਂ ਤਾਂ ਵੈਸੇ ਹੀ ਧੱਕ ਧੱਕ ਹੋ ਰਹੀ ਹੈ ਅੰਦਰਲੀ ਸਾਈਡ ਤੇ। ਜੇ ਆਪਾਂ ਦੇਖਦੇ ਹਾਂ ਸਰ ਕਿ ਤੁਹਾਨੂੰ ਲੱਗਦਾ ਹੈ ਕਿ ਜਿਸ ਟੀਚੇ ਨੂੰ ਲੈ ਕੇ ਤੁਸੀਂ ਚੱਲ ਰਹੇ ਹੋ, ਉਸ ਦੇ ਵਿੱਚ ਕਿੰਨੀ ਤੇਜ਼ੀ ਨਾਲ ਕਿਸਾਨ ਤੁਹਾਡੇ ਨਾਲ ਜੁੜ ਰਿਹਾ ਹੈ, ਕਿ ਹਲੇ ਕਿ ਕੰਮ ਉਹੀ ਜਿਹੀ ਹੈ ਕਿ ਚਾਰ ਜੁੜ ਗਏ, ਚੱਲ ਆਹ ਸਾਲ ਦੋ ਹੋਰ ਜੁੜ ਗਏ?
ਦੇਖੋ ਜੀ, ਜਿਹੜੇ ਬੰਦੇ ਸਮਝ ਗਏ, ਜਿਹੜੇ ਬੰਦਿਆਂ ਨੇ ਇਹ ਕੰਮ ਆਪਣੇ ਹੱਥੀਂ ਕਰਕੇ ਦੇਖ ਲਿਆ, ਇੱਕ ਵਾਰ ਸਾਡੇ ਤੇ ਭਰੋਸਾ ਦਿਖਾਇਆ, ਉਹ ਬੰਦੇ ਹਰ ਸਾਲ ਦਾ ਸਾਨੂੰ 10 ਤੋਂ 15 ਲੱਖ ਰੁਪਈਆ ਸਾਡੇ ਨਾਲ ਜੁੜ ਕੇ ਕਮਾ ਰਹੇ ਨੇ ਸਾਲ ਦਾ। ਇੱਕ ਮਹੀਨੇ ਕੰਮ ਕੀਤਾ ਔਰ ਇੱਕ ਮਹੀਨੇ ਕੰਮ ਕਰਕੇ ਤੁਹਾਨੂੰ 15 ਲੱਖ ਰੁਪਈਆ ਬਣ ਗਿਆ ਜੀ, ਤਾਂ ਲੋਕ ਇਸ ਕੰਮ ਨਾਲ ਜੁੜ ਰਹੇ ਨੇ। ਦੇਖੋ, ਇਹ ਤਾਂ ਗੱਲ ਆਪਣੀ ਕਹਾਵਤ ਵੀ ਹੈ ਵੀ ਰਾਹ ਪਏ ਜਾਣੇ ਜਾਂ ਵਾਹ ਪੈ ਜਾਣੀ ਹੈ।
ਜਾਂ ਬਾਹ ਪਿਆ ਜਾਣੇ, ਹਾਂ।
ਮੈਂ ਇਹ ਅਪੀਲ ਜ਼ਰੂਰ ਕਰੂੰਗਾ ਫਾਰਮਰ ਭਰਾਵਾਂ ਨੂੰ ਵੀ ਇੱਕ ਵਾਰ ਇਹ ਬੇਲਿੰਗ ਵਾਲਾ ਕੰਮ ਕਰਨ। ਬੇਲਿੰਗ ਵਾਲਾ ਕੰਮ ਕਰਕੇ ਇੱਕ ਤਾਂ ਉਹਨਾਂ ਨੂੰ ਆਮਦਨ ਹੋਊਗੀ, ਦੂਜਾ ਜਿੱਥੇ ਉਹ ਆਪਣੀ ਜਗ੍ਹਾ ਦੇ ਵਿੱਚ ਉਹ ਬੇਲ ਕਰਨਗੇ, ਉਹਨਾਂ ਨੂੰ ਝਾੜ ਦਾ ਬੈਨੀਫਿਟ ਮਿਲੂਗਾ, ਤੀਜਾ ਉਹਨਾਂ ਨੂੰ ਦੋ ਪੈਸੇ ਦੀ ਆਮਦਨ ਹੋਊਗੀ।
ਹੂੰ
ਦੋ ਪੈਸੇ ਦੀ ਆਮਦਨ ਹੋਊਗੀ ਜੀ, ਬੰਦਾ ਜਿਵੇਂ ਮਰਜ਼ੀ ਹੈ, ਅੱਜ ਪੰਜਾਬ ਖੁਸ਼ਹਾਲ ਕਿਵੇਂ ਹੋਊਗਾ? ਜੇ ਬੰਦਿਆਂ ਦੀ ਆਮਦਨ ਵਧੂਗੀ, ਉਹ ਕੰਮ ਲੱਗਣਗੇ ਜੀ, ਤਾਂ ਉਹ ਸਕਸੈਸ ਨੇ। ਜਦੋਂ ਬੰਦੇ ਕੋਲੇ ਕੰਮ ਨਹੀਂ, ਅੱਜ ਸਭ ਤੋਂ ਬੜਾ ਮੁੱਦਾ ਆਪਣੇ ਬੇਰੁਜ਼ਗਾਰੀ ਦਾ।
ਹੂੰ
ਅੱਜ ਇਸ ਪਲਾਂਟ ਦੇ ਨਾਲ ਜਦੋਂ ਮੈਂ 2 ਲੱਖ ਟਨ ਪਰਾਲੀ ਇਕੱਠੀ ਕੀਤੀ, 2 ਲੱਖ ਟਨ ਪਰਾਲੀ ਨਾਲ ਮੇਰੇ ਨਾਲ 8000 ਬੰਦੇ ਨੂੰ ਇੰਪਲੋਇਮੈਂਟ ਮਿਲੀ। 8000 ਬੰਦੇ ਦੇ ਵਿੱਚੋਂ ਹਰੇਕ ਬੰਦੇ ਦੀ ਮਿਨੀਮਮ ਤਨਖਾਹ 15 ਤੋਂ 18,000 ਰੁਪਏ। ਤਾਂ ਤੁਸੀਂ ਇਹ ਲਾਓ ਜੀ ਵੀ ਮੈਂ 8000 ਬੰਦਾ ਕੰਮ ਵੀ ਲਾ ਲਿਆ, ਫਾਰਮਰ ਨੂੰ ਆਮਦਨ ਦੇਤੀ, ਦੂਜਾ ਪੋਲਿਊਸ਼ਨ ਦਾ ਹੱਲ ਹੋ ਗਿਆ। ਤਾਂ ਇਹ ਲਾਹੇਵੰਦ ਕੰਮ ਹੈ, ਹਰੇਕ ਬੰਦੇ ਵਾਸਤੇ ਵਿਨ ਵਿਨ ਸਿਚੁਏਸ਼ਨ ਹੈ। ਚਾਹੇ ਉਹ ਫਾਰਮਰ ਕਰੇ ਜੀ, ਉਹਦਾ ਝਾੜ ਦਾ ਬੈਨੀਫਿਟ, ਦੂਜਾ ਇੰਪਲੋਇਮੈਂਟ ਮਿਲੀ ਉਹ ਲਹਿਦਾ, ਉਹਨੂੰ ਪੈਸੇ ਦੀ ਆਮਦਨ ਹੋਈ ਉਹ ਲਹਿਦਾ, ਉਹ ਤੋਂ ਬਾਅਦ ਬੰਦਿਆਂ ਨੂੰ ਇੰਪਲੋਇਮੈਂਟ ਮਿਲ ਗਈ ਉਹ ਲਹਿਦਾ, ਰੈਵਨਿਊ ਜਨਰੇਟ ਹੋ ਰਿਹਾ ਜਿਹੜਾ ਇਸ ਕੰਮ ਤੋਂ ਅੱਗੇ ਬਿਜਲੀ ਬਣ ਗਈ, ਜਿਹੜਾ ਕਿ ਆਪਾਂ ਕੋਈ ਕੋਲ ਬਾਲਦਾ ਜੀ।
ਹੂੰ ਹੂੰ
ਜੇ ਮੈਂ ਐਗਜ਼ਾਮਪਲ ਦਿੰਦਾ, ਜੇ ਮੈਂ ਇਹ ਪਾਵਰ ਪਲਾਂਟ ਲਾਉਂਦਾ, ਜੇ ਮੈਂ ਪਰਾਲੀ ਦੇ ਨਾਲ ਚਲਾਉਂਦਾ, ਮੈਂ ਕੋਲਾ ਬਾਲਦਾ ਜਾਂ ਛਿਲਕਾ ਬਾਲਦਾ, ਉਹਦੇ ਨਾਲ ਨੈਟ ਮੈਂ ਕੋਲਾ ਬਾਹਰੋਂ ਇੰਪੋਰਟ ਕਰਦਾ ਤਾਂ ਮੈਨੂੰ US dollar ਦੇ ਵਿੱਚ ਬਾਹਰੋਂ ਪੇਮੈਂਟ ਕਰਨੀ ਪੈਂਦੀ ਪੈਟਰੋਲੀਅਮ ਦੀ।
ਹੂੰ
ਉਹ ਮੈਂ ਬਚਾ ਕੇ ਅੱਜ ਆਪਣੇ ਅੰਦਰੋਂ ਜਿਹੜਾ ਮੇਰੇ ਧਰਤੀ ਦੇ ਵਿੱਚੋਂ ਮਟੀਰੀਅਲ ਨਿਕਲ ਰਿਹਾ ਉਹ ਬਾਲਤਾ, ਜਿਹੜਾ ਕਿ ਹਰ ਸਾਲ ਨਿਕਲਣਾ।
ਬਿਲਕੁਲ। ਮੈਂ ਇੱਕ ਗੱਲ ਜ਼ਰੂਰ ਪੁੱਛਣਾ ਚਾਹੂੰਗਾ, ਤੁਸੀਂ ਇੱਕ ਗੱਲ ਕਹੀ ਕਿ ਪੋਲਿਊਸ਼ਨ ਦੀ ਜਿਹੜੀ ਹੈ, ਹੁਣ ਜਦੋਂ ਇਹ ਬਰਨ ਹੁੰਦੀਆਂ ਨੇ, ਇਹ ਪਰਾਲੀ ਉਰੇ ਜਦੋਂ ਬਰਨ ਹੁੰਦੀ ਹੈ, ਫਿਰ ਪੋਲਿਊਸ਼ਨ ਨੂੰ ਰੋਕਥਾਮ ਵਾਸਤੇ ਤੁਸੀਂ ਕੀ ਦੇਖਦੇ ਆ?
ਹਾਂਜੀ ਹਾਂਜੀ ਹਾਂਜੀ, ਆਜੋ ਤੁਹਾਨੂੰ ਦਿਖਾਉਂਦੇ ਜੀ। ਇਸ ਪ੍ਰੋਜੈਕਟ ਦੀ ਜਿਹੜੀ ਜਾਨ ਹੈ ਉਹ ਇਹਦਾ ਪੋਲਿਊਸ਼ਨ ਕੰਟਰੋਲ ਸਿਸਟਮ ਹੈ।
ਬਿਲਕੁਲ, ਹਾਂ।
ਪੋਲਿਊਸ਼ਨ ਕੰਟਰੋਲ ਸਿਸਟਮ ਤੁਹਾਨੂੰ ਦਿਖਾਉਂਦੇ ਆ ਜੀ ਸਾਹਮਣੇ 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 ਲੱਗਿਆ ਹੋਇਆ ਜੀ।
ਅੱਛਾ, ਉਹ ਸਾਹਮਣੇ ਲੱਗਿਆ ਹੋਇਆ।
ਜਿੱਡਾ ਇਹ ਬੋਇਲਰ ਆ, ਉਹ ਤੋਂ ਬੜਾ ਇਹਦਾ ਪੋਲਿਊਸ਼ਨ ਕੰਟਰੋਲ ਸਿਸਟਮ ਲੱਗਿਆ ਹੋਇਆ ਵੀ ਇਹਨੇ ਜਿਹੜਾ ਧੂੰਆਂ ਹੈ ਉਹ ਪੂਰਾ ਟਰੀਟ ਕਰਕੇ ਬਿਲਕੁਲ ਜਿਹਦਾ ਨੁਕਸਾਨ ਨਹੀਂ ਹੈਗਾ ਉਹ ਧੂੰਆਂ ਬਾਹਰ ਕੱਢਣਾ।
ਹਾਂ, ਜਿਹਦਾ ਜਾਣੀ ਬਹੁਤ ਘੱਟ ਜਾਂ ਬਿਲਕੁਲ ਵੀ ਨੁਕਸਾਨ ਨਹੀਂ।
ਨੁਕਸਾਨ ਨਹੀਂ ਹੈ ਜੀ, ਉਹ ਕੱਢਣਾ। ਇਹਨੂੰ ESP ਕਹਿੰਦੇ ਨੇ ਜੀ। ਆਹ ਸਿਸਟਮ ਲੱਗਿਆ ਹੋਇਆ।
ਅੱਛਾ, ਆਹ ਸਿਸਟਮ ਲੱਗਿਆ ਹੋਇਆ ਅੰਦਰ।
ਆਹ ਤੁਸੀਂ ਸਿਸਟਮ ਦਾ ਸਾਈਜ਼ ਦੇਖ ਸਕਦੇ ਹੋ ਜੀ।
ਪੂਰੇ ਨਾਰਥ ਇੰਡੀਆ
ਇਹ ਤਾਂ ਪਲਾਂਟ ਨਾਲੋਂ ਵੀ ਵੱਡਾ ਇਹ ਤਾਂ।
ਦਾ ਸਭ ਤੋਂ ਬੜਾ ਸਿਸਟਮ ਹੈ ਜੀ ESP। ਆਹ ਸਾਰਾ ਸਿਸਟਮ ਲੱਗਿਆ ਹੋਇਆ। ਇਸ ਸਿਸਟਮ ਦੇ ਵਿੱਚੋਂ ਪੂਰੀ ਟਰੀਟ ਹੋ ਕੇ ਧੂਏ ਨੇ ਨਿਕਲਣਾ, ਤਾਂ ਕਿ ਇਹਦਾ ਐਟਮੋਸਫੀਅਰ ਦੇ ਵਿੱਚ 0/0 ਨੁਕਸਾਨ ਹੋਵੇ। ਪੂਰਾ ਟਰੀਟਮੈਂਟ ਕਰਕੇ ਜੀ, ਪੂਰਾ ਹਾਈਟੈਕ ਸਿਸਟਮ ਲੱਗਿਆ।
ਹਾਂ,
ਡੈਨਮਾਰਕ ਵਾਲਿਆਂ ਨੇ ਡਿਜ਼ਾਈਨ ਕੀਤਾ, ਡੈਨਮਾਰਕ ਦੀ ਕੰਪਨੀ ਹੈ BWSC, ਉਹਨਾਂ ਨੇ ਡਿਜ਼ਾਈਨ ਕੀਤਾ ਔਰ ਇਹ ਪੂਰੀ ਸਾਨੂੰ ਉਹਨਾਂ ਨੇ ਰਿਟਨ ਚ ਕਮਿਟਮੈਂਟ ਕੀਤੀ ਹੈ ਵੀ ਇਹਦਾ ਨੁਕਸਾਨ ਨਹੀਂ ਹੈ।
ਡੈਨਮਾਰਕ ਵਾਲਿਆਂ ਨੇ। ਹਾਂ, ਰਿਟਨ ਦੇ ਵਿੱਚ ਉਹਨਾਂ ਨੇ ਕਿਹਾ ਆ।
ਹਾਂ, ਨਾਲੇ ਬੈਂਕ ਗਰੰਟੀ ਦਿੱਤੀ ਹੈ ਵੀ ਇਹਦਾ ਨੁਕਸਾਨ, ਜੇ ਤੁਹਾਨੂੰ ਲੱਗਦਾ ਕੋਈ ਫਰਕ ਹੈ ਤਾਂ ਅਸੀਂ ਪੈਸੇ ਕਟਾਵਾਂਗੇ ਉਸ ਗੱਲ ਦੇ।
ਅੱਛਾ, ਜੇ ਫਿਰ ਜੇ ਇੰਨਾ ਆਪਾਂ ਦੇਖ ਕੇ ਚੱਲ ਰਹੇ ਹਾਂ, ਫਿਰ ਸਰਕਾਰ ਵੀ ਬੜੇ, ਮੈਂ ਕਹਿੰਦਾ ਇੱਕ ਦਿਨ ਪ੍ਰੈਸ ਕਾਨਫਰੰਸ ਹੋ ਜਾਂਦੀ ਆ, ਕੋਈ ਨਾ ਕੋਈ ਬੁਲਾਰਾ ਉਹਨਾਂ ਦਾ ਸਾਹਮਣੇ ਆ ਜਾਂਦਾ, ਤੇ ਸਿਆਸਤ ਵੀ ਬੜੀ ਖੇਡੀ ਜਾਂਦੀ ਹੈ ਇਸ ਦੇ ਉੱਤੇ।
ਜੇ ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ।
ਸਰਕਾਰ ਨੇ ਕਿੰਨਾ ਕੁ ਹੱਥ ਜਾਂ ਪਾਇਆ ਜਾਂ ਉਹਨਾਂ ਨੇ ਕਿਹਾ?
ਸਰਕਾਰ ਤੋਂ ਸਾਨੂੰ ਇੱਕੇ ਬੇਨਤੀ ਹੈ ਜੀ, ਸਰਕਾਰ ਦੇ ਵਿੱਚ ਜਿੰਨੀਆਂ ਇਹ ਮਸ਼ੀਨਾਂ ਪੈਣਗੀਆਂ ਓਨਾ ਪਰਾਲੀ ਦਾ ਹੱਲ ਹੋਊਗਾ।
ਹੂੰ
ਜਿੰਨਾ ਇਸ ਵਾਰ ਵੀ ਅਸੀਂ ਦੇਖਿਆ ਵੀ ਸਬਸਿਡੀ ਫਾਰਮਰਾਂ ਨੂੰ ਘੱਟ ਮਿਲੀ, ਜਿਹੜੇ ਬੰਦੇ ਸਾਡੇ ਨਾਲ ਜੁੜੇ ਉਹਨਾਂ ਨੂੰ ਸਬਸਿਡੀ ਨਹੀਂ ਮਿਲੀ ਜੀ। 50% ਸਬਸਿਡੀ ਹੈ ਬੇਲਰਾਂ ਦੇ ਉੱਤੇ। 50% ਸਬਸਿਡੀ ਜੇ ਬੇਲਰਾਂ ਨੂੰ, ਫਾਰਮਰ ਨੂੰ ਮਿਲ ਗਈ, ਉਹਦੀ ਵਰਕਿੰਗ ਕੈਪੀਟਲ ਘਟ ਗਈ।
ਹੂੰ
ਜੇ ਅੱਜ
ਹੂੰ
ਦੇਖੀਏ ਤਾਂ ਇੱਕ ਵਾਰ ਇਨਵੈਸਟਮੈਂਟ 25 ਤੋਂ 30 ਲੱਖ ਰੁਪਏ ਦੀ ਹੈ, ਜਿਹਦੇ ਵਿੱਚ ਬੇਲਰ ਆਊਗਾ, ਰੇਕ ਆਊਗਾ, ਦੋ ਤਿੰਨ ਟਰਾਲੀਆਂ ਵੀ ਲੱਗਣਗੀਆਂ ਫਾਰਮਰ ਦੀਆਂ, ਜਿਹਨਾਂ ਨਾਲ ਉਹਨਾਂ ਨੇ ਮਾਲ ਢੋਣਾ। ਜੇ ਉਹਦੇ ਵਿੱਚ ਉਹਨੂੰ 50% ਸਰਕਾਰ ਤੋਂ ਸਬਸਿਡੀ ਮਿਲ ਗਈ ਜੀ, ਉਹਦੀ ਇੱਕ ਤਾਂ ਵਰਕਿੰਗ ਕੈਪੀਟਲ ਘਟ ਗਈ। ਅੱਜ ਦੀ ਡੇਟ ਦੇ ਵਿੱਚ ਜੀ ਜੇ ਪੈਸੇ ਵੱਧ ਲੱਗਦੇ ਨੇ ਤਾਂ ਹਰੇਕ ਬੰਦਾ ਕੰਮ ਨੂੰ ਹੱਥ ਨਹੀਂ ਪਾ ਪਾਉਂਦਾ।
ਹੂੰ
ਜੇ ਇਹੀ ਸਰਕਾਰ ਤੋਂ ਸਬਸਿਡੀ ਮਿਲ ਜਵੇ ਬੇਲਰ ਤੇ ਰੇਕ ਦੀ, ਤਾਂ ਹਰੇਕ ਬੰਦਾ ਖੁਸ਼ ਹੋ ਕੇ ਕੰਮ ਕਰਨ ਲਈ ਤਿਆਰ ਹੈ। ਉਹਦੀ ਵਰਕਿੰਗ ਕੈਪੀਟਲ ਘੱਟ ਲੱਗੀ, ਓਨੇ ਨੰਬਰ ਆਫ ਮਸ਼ੀਨਾਂ ਵੱਧ ਜਾਣਗੀਆਂ ਔਰ ਜਿੰਨੀਆਂ ਨੰਬਰ ਆਫ ਮਸ਼ੀਨਾਂ ਵੱਧ ਜਾਣਗੀਆਂ ਉਨੀਆਂ ਗੱਠਾਂ ਵੱਜੀਆਂ ਜਾਣਗੀਆਂ ਜੀ।
ਹੂੰ
ਅੱਜ ਦੀ ਡੇਟ ਦੇ ਵਿੱਚ ਇੱਕ ਕੰਮ ਹੈ ਕਰਨਾ ਹਰੇਕ ਚਾਹੁੰਦਾ, ਉਹਦੇ ਕੋਲ ਪੈਸੇ ਘੱਟ ਨੇ, ਪੈਸੇ ਘੱਟ ਹੋਣ ਕਰਕੇ ਉਹ ਕਰ ਨਹੀਂ ਪਾਉਂਦੇ।
ਹੂੰ
ਜੇ ਸਰਕਾਰ ਤੋਂ ਇਹ ਸਪੋਰਟ ਮਿਲ ਜਾਂਦੀ ਹੈ ਜੀ ਤਾਂ ਗੱਠਾਂ ਬੰਨੀਆਂ ਜਾਣਗੀਆਂ। ਗੱਠਾਂ ਇਹਦਾ ਦੇਖੋ, ਅੱਜ ਮੈਂ ਐਗਜ਼ਾਮਪਲ ਦਿੰਦਾ ਹਮੇਸ਼ਾ ਤੂੜੀ ਦੀ।
ਤੂੜੀ ਦੀ। ਹੂੰ
ਕਣਕ ਦੇ ਵਿੱਚ ਤੂੜੀ ਹੈ, ਤੁਸੀਂ ਕਦੇ ਤੂੜੀ ਨੂੰ ਅੱਗ ਲੱਗਦੇ ਦੇਖੀ?
ਹੂੰ
ਤੂੜੀ ਸਾਰੀ ਡੰਗਰਾਂ ਦੇ ਚਾਰਨ ਦੇ ਕੰਮ ਆ ਜਾਂਦੀ ਹੈ ਜੀ ਟੋਟਲ। ਇਸ ਵਾਰ ਤੂੜੀ ਬਲਕਿ ਸ਼ਾਰਟੇਜ ਸੀ, ਤੂੜੀ ਇਸ ਟਾਈਮ 9 ਰੁਪਏ ਕਿਲੋ ਵਿਕ ਰਹੀ ਹੈ। ਜੇ ਪਰਾਲੀ ਦਾ ਹੱਲ ਕਰਨਾ ਹੈ ਜੀ, ਇਹਦੀਆਂ ਗੱਠਾਂ ਬਣਾ ਕੇ ਚਾਹੇ ਡੰਗਰਾਂ ਦੇ ਚਾਰਨ ਦੇ ਕੰਮ ਆਵੇ, ਚਾਹੇ ਬੋਇਲਰ 'ਚ ਬਲੇ ਵੀ ਇਹਨੂੰ ਐਜ਼ ਅ ਫਿਊਲ ਯੂਜ਼ ਕਰ ਲਿਆ, ਚਾਹੇ ਇਹ ਤੋਂ ਬਿਜਲੀ ਬਣਾਈ ਜਾਵੇ। ਅੱਜ ਬਾਇਓ CNG ਦੇ ਪਲਾਂਟ ਲੱਗ ਰਹੇ ਨੇ, ਲੋਕ ਬਾਇਓ CNG 'ਚ ਵੀ ਇਹਨੂੰ ਕਨਵਰਟ ਕਰ ਰਹੇ ਨੇ, ਤੋਂ CNG ਬਣ ਰਹੀ ਹੈ।
ਇਹ ਤੋਂ
ਪਰਾਲੀ ਨੂੰ ਡਾਈਜੈਸਟ ਕਰਕੇ ਇਹਦੀ ਬਾਇਓ CNG ਬਣ ਰਹੀ ਆ, ਉਹਦੇ ਨਾਲ ਦੇ ਪਲਾਂਟ ਵੀ ਬਹੁਤ ਲੱਗ ਰਹੇ ਨੇ। ਬਸ ਅੱਗੇ ਮੁੱਢ ਸਾਂਭਣ ਦੀ ਗੱਲ ਇਹ ਹੈ ਜੀ ਵੀ ਜਿੰਨੇ ਬੰਦਿਆਂ ਨੂੰ ਅਸੀਂ ਇਹਦੇ ਮਸ਼ੀਨਾਂ ਵੱਲ ਲਾਵਾਂਗੇ, ਸਰਕਾਰ ਉਹਨਾਂ ਨੂੰ ਸਬਸਿਡੀ ਦੇ ਦੂਗੀ, ਉਹ ਬੰਦੇ ਇਸ ਕੰਮ ਵੱਲ ਲੱਗਣਗੇ। ਅੱਜ ਜੇ ਮੈਂ ਦੇਖਦਾ ਜੀ, ਫਾਰਮਰ ਕੋਲੇ ਉਹ ਪੈਰੀ ਸੀਰੀ ਹੈ, ਪੈਸਿਆਂ ਪੱਖੋਂ ਉਹਦੇ ਕੋਲੇ ਜਿੰਨੀ ਕੁ ਉਹਦੀ ਆਮਦਨ ਹੈ ਓਨੇ ਕੁ ਉਹਦੇ ਖਰਚੇ ਨੇ।
ਇਹਦੇ ਵਿੱਚ। ਹੂੰ ਹੂੰ
ਜੇ ਸਰਕਾਰ ਉਹਨਾਂ ਨੂੰ ਬੇਲਰ ਮਸ਼ੀਨਾਂ ਸਪੋਰਟ ਕਰ ਦੂਗੀ ਤਾਂ ਇੱਕ ਤਾਂ ਉਹ ਨਵੇਂ ਕੰਮ 'ਚ ਜੁੜ ਜਾਣਗੇ ਔਰ ਉਹਨਾਂ ਨੂੰ ਦੋ ਪੈਸੇ ਆਮਦਨ ਵੀ ਵਧੀਆ ਹੋਊਗੀ
ਬਿਲਕੁਲ। ਮੈਂ ਇਹਦੇ ਵਿੱਚ ਇੱਕ ਹੋਰ ਸਵਾਲ ਜ਼ਰੂਰ ਪੁੱਛਣਾ ਚਾਹੂੰਗਾ ਕਿ ਜਿਵੇਂ ਮਸ਼ੀਨਾਂ ਦੀ ਤੁਸੀਂ ਗੱਲ ਕੀਤੀ, ਮਸ਼ੀਨਾਂ ਦਾ ਜ਼ਿਕਰ ਕੀਤਾ, ਹੁਣ ਮੰਨ ਲਓ ਕਿਸੇ ਪਿੰਡ ਦੇ ਵਿੱਚ ਕਿਸੇ ਕਿਸਾਨ ਦੇ ਕੋਲ ਕਿੱਲੇ, 2 ਕਿੱਲੇ ਜਾਂ 4 ਕਿੱਲੇ ਨੇ, ਉਹਨਾਂ ਨੂੰ ਫਿਰ ਮਸ਼ੀਨ ਦੀ ਕਹਿੰਦੇ ਉੱਪਰ ਥੱਲੇ ਹੋ ਜਾਂਦਾ ਸਮਾਂ, ਫਿਰ ਉਹਨੂੰ ਲੈ ਕੇ ਅਗਲਾ ਇੰਨਾ ਵੇਟ ਨਹੀਂ ਕਰਦਾ।
ਜੀ। ਹਾਂਜੀ ਹਾਂਜੀ ਹਾਂਜੀ।
ਅਗਲਾ ਕਹਿੰਦਾ ਯਾਰ ਮੇਰੇ ਗੁਆਂਢੀ ਨੇ ਲਾ ਲਈ ਕਣਕ, ਯਾਰ ਮੈਂ ਵੀ ਲਾਵਾਂ, ਫਟਾਫਟ ਅੱਗ ਲਾਓ।
ਦੇਖੋ, ਉਹਦੇ ਵਿੱਚ ਰੁਝੇਵਾਂ ਕੀ ਹੈ ਜੀ, ਇਹਦੇ ਵਿੱਚ ਲੇਬਰ ਦਾ ਵੀ ਕੰਮ ਹੈ ਨਾਲ ਵੀ, ਲੇਬਰ ਨੇ ਗੱਠਾਂ ਟਰਾਲੀ 'ਚ ਲੋਡ ਕਰਨੀਆਂ ਨੇ।
ਹਾਂ
ਕਈ ਵਾਰ ਜੇ ਇੱਕ ਬੰਦਾ ਜਗ੍ਹਾ ਬਣਾ ਰਿਹਾ, ਜੇ 8 ਕਿੱਲੇ ਬਣਾਏ ਤਾਂ ਨਾਲ ਦੇ ਨੇ ਕਹਿਤਾ ਵੀ 5 ਕਿੱਲੇ ਮੇਰੇ ਬਣਾ ਦੇ, ਉਹਦੇ ਕਰਕੇ 1 ਜਾਂ 2 ਦਿਨ ਦੀ ਅੱਗੇ ਪਿੱਛੇ ਹੋ ਜਾਂਦੀ ਹੈ।
ਹੂੰ ਹੂੰ
ਉਹਦੇ ਵਿੱਚ ਫਾਰਮਰ ਭਰਾਵਾਂ ਨੂੰ ਇਹੀ ਬੇਨਤੀ ਕਰਾਂਗੇ ਵੀ ਉਹ 2 ਦਿਨ ਸਾਡੇ ਬੰਦੇ ਦੀ ਵੇਟ ਕਰਨ। ਹੁਣ ਜਿਵੇਂ ਸਾਡਾ ਏਰੀਆ ਜੀ, ਜਿੱਥੇ ਆਪਾਂ ਖੜੇ ਆ, ਇਹਦੇ ਆਲੇ ਦੁਆਲੇ ਅਸੀਂ 11 ਸੈਂਟਰ ਬਣਾਏ। 11 ਸੈਂਟਰਾਂ ਦੇ ਵਿੱਚ 270 ਏਕੜ ਸਾਡੇ ਅਸੀਂ ਜਗ੍ਹਾ ਠੇਕੇ ਤੇ ਲਿੱਤੀ। 270 ਏਕੜ ਦੇ ਵਿੱਚ ਅਸੀਂ ਫਿਊਲ ਸਾਰਾ ਸਟਾਕ ਕਰਨਾ, ਜਿਹੜਾ ਕਿ 30 ਦਿਨਾਂ 'ਚ ਸਟਾਕ ਹੋਣਾ, ਉਹ ਤੋਂ ਬਾਅਦ ਉਹ ਬਰਨ ਹੋਣਾ।
ਇਹ ਜਿਹੜੇ ਫਿਊਲ ਦੀ ਤੁਸੀਂ ਗੱਲ ਕੀਤੀ ਹੈ, ਇਹਦੇ ਵਿੱਚ ਕੋਈ ਲਿਮੀਟੇਸ਼ਨਾਂ ਵੀ ਹੈਗੀਆਂ ਨੇ ਕਿ ਭਾਈ ਸਾਨੂੰ ਇੰਨਾ ਫਿਊਲ ਚਾਹੀਦਾ ਕਿ ਇੱਕ ਮਹੀਨੇ ਦੇ ਵਿੱਚ ਜਿੰਨਾ ਕਵਰ ਕਰ ਸਕਦੇ ਆ ਫਿਊਲ ਉਨਾ ਹੀ ਕਵਰ ਕਰ ਲਈਏ?
ਹਾਂਜੀ, ਕੀ ਜੀ? ਦੇਖੋ ਜੀ, ਇਹ ਸਾਰਾ ਕੰਮ ਹੈਗਾ ਪਲੈਨਿੰਗ ਦਾ। ਪੂਰੇ ਸਾਲ ਦੇ ਵਿੱਚ ਮੇਰੇ 2 ਲੱਖ ਟਨ ਪਰਾਲੀ ਬਰਨ ਹੋਣੀ ਹੈ, ਔਰ 2 ਲੱਖ ਟਨ ਪਰਾਲੀ ਇਕੱਠਾ ਕਰਨ ਵਾਸਤੇ ਮੇਰੇ ਕੋਲ ਇੱਕ ਇਹਦਾ ਪਰਾਲੀ ਦਾ ਸੀਜ਼ਨ ਹੈ ਵੀ ਜਦੋਂ ਇਹਦੀਆਂ ਵਾਢੀਆਂ ਸ਼ੁਰੂ ਹੁੰਦੀਆਂ ਨੇ 20 ਸਤੰਬਰ ਤੋਂ ਲੈ ਕੇ ਮੋਟਾ ਮੋਟੀ ਸਾਡੇ ਕੋਲੇ 31 ਅਕਤੂਬਰ ਤੱਕ ਲਾ ਲਓ, 5 ਨਵੰਬਰ ਤੱਕ ਲਾ ਲਓ, ਇਹੀ 40-45 ਦਿਨ ਨੇ।
ਹੂੰ ਹੂੰ
ਇਹਨਾਂ 40-45 ਦਿਨਾਂ 'ਚ ਅਸੀਂ 2 ਲੱਖ ਟਨ ਪਰਾਲੀ ਇਕੱਠੀ ਕਰਨੀ ਹੈ। ਉਹ ਸੈਂਟਰਾਂ ਦੇ ਵਿੱਚ ਅਸੀਂ ਡੈਡੀਕੇਟਡ ਆਪਣੇ ਬੰਦੇ ਰੱਖੇ ਹੋਏ ਨੇ ਜੀ, ਚਾਹੇ ਉਹ ਕੰਡਾ ਪਰਸਨਸ ਨੇ, ਚਾਹੇ ਉਹ ਸਿਕਿਉਰਿਟੀ ਦੇ ਨੇ, ਹਰੇਕ ਕੰਸਰਨਡ ਅਫਸਰ ਰੱਖੇ ਹੋਏ ਨੇ। ਉੱਥੇ ਕਲੈਕਸ਼ਨ ਹੁੰਦੀ ਹੈ। ਕਲੈਕਸ਼ਨ ਤੋਂ ਬਾਅਦ ਜਿਹੜਾ ਫਿਊਲ ਸਾਡੇ ਕੋਲੇ ਆ ਗਿਆ, ਉਹਦੀ 24 ਘੰਟੇ 'ਚ ਅਸੀਂ ਪੇਮੈਂਟ ਕਰਦੇ ਹਾਂ।
ਪੇਮੈਂਟ ਕਰ ਦਿੰਦੇ ਹੋ,
24 ਘੰਟੇ 'ਚ ਪੇਮੈਂਟ ਕਰਦੇ ਹਾਂ ਜੀ। ਅੱਜ 15 ਤੋਂ 16 ਬੰਦੇ ਇਹੋ ਜਿਹੇ ਨੇ ਜਿਹੜੇ 2014 ਤੋਂ ਸਾਡੇ ਨਾਲ ਜੁੜੇ ਹੋਏ ਨੇ। ਉਹ ਅੱਜ ਵੀ 9 ਸਾਲਾਂ ਬਾਅਦ ਵੀ ਉਹਨਾਂ ਨੇ ਹਰ ਸਾਲ ਇੱਕ ਮਸ਼ੀਨ ਵਧਾਈ ਹੋਈ ਹੈ। ਜਿਹੜੇ ਬੰਦੇ ਸਾਡੇ ਕੋਲ 2014 ਦੇ ਵਿੱਚ ਜਿਨ੍ਹਾਂ ਨੂੰ ਅਸੀਂ ਇੱਕ ਮਸ਼ੀਨ ਪਵਾਈ ਸੀ, ਅੱਜ ਉਹ ਬੰਦੇ 5-5 6-6 ਮਸ਼ੀਨਾਂ ਲੈ ਕੇ ਕੰਮ ਕਰ ਰਹੇ ਨੇ। ਔਰ ਉਹ ਮਿਸਾਲ ਨੇ ਉਰੇ ਆਲੇ ਦੁਆਲੇ ਸਮਾਜ ਦੇ ਵਿੱਚ ਵੀ ਉਹਨਾਂ ਨੇ ਦੋ ਪੈਸੇ ਇਹ ਕੰਮ ਕਰਕੇ ਕਮਾਏ ਨੇ।
ਕਮਾਏ ਨੇ।
ਅੱਜ ਜੇ ਮਸ਼ੀਨਾਂ ਵੱਧਦੀਆਂ ਨੇ ਔਰ ਪਿੰਡ-ਪਿੰਡ ਮਸ਼ੀਨ ਜਾਂਦੀ ਹੈ ਜੀ, ਕੋਈ ਬੰਦਾ ਨਹੀਂ ਚਾਹੁੰਦਾ, ਚਾਹੇ ਫਾਰਮਰ ਹੈ ਜੀ, ਵੀ ਉਹ ਅੱਗ ਲਾਵੇ।
ਹੂੰ
ਫਾਰਮਰ ਕੋਲੇ ਹੱਲ ਹੋਊਗਾ, ਪਰਾਲੀ ਬਣੂਗੀ, ਉਹ ਤੋਂ ਉਹਨੂੰ ਦੋ ਪੈਸੇ ਬਣਨਗੇ, ਉਹ ਇੱਕ ਤਾਂ ਧੂਏ ਤੋਂ ਬਚੂਗਾ ਜੀ, ਔਰ ਦੂਜਾ ਉਹਨੂੰ ਉਸ ਚੀਜ਼ ਤੋਂ ਦੋ ਪੈਸੇ ਦੀ ਆਮਦਨ ਹੋਊ।
ਹੂੰ
ਉਹ ਚਾਹੇ ਉਹਨੂੰ ਕਿਸੇ ਵਪਾਰੀ ਨੂੰ ਵੇਚੇ, ਚਾਹੇ ਉਹ ਫਿਊਲ 'ਚ ਯੂਜ਼ ਹੋਵੇ, ਚਾਹੇ ਉਹ ਡੰਗਰਾਂ ਨੂੰ ਚਾਰੇ, ਹਰ ਤਰੀਕੇ ਦਾ ਹੱਲ ਉਹ ਕਰ ਸਕਦਾ।
ਹੂੰ ਹੂੰ ਕਰ ਸਕਦਾ, ਬਿਲਕੁਲ।
ਬਟ ਉਹਦੇ ਕੋਲੇ ਪੈਸੇ ਦੀ ਕਿੱਲਤ ਹੋਣ ਕਰਕੇ ਉਹ ਬੇਲਰ ਨਹੀਂ ਲੈ ਪਾਉਂਦਾ। ਇਸੇ ਕਰਕੇ ਆਪਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਦੀ ਬੇਲਰ ਦੀਆਂ ਸਬਸਿਡੀਆਂ ਜਿਹੜੀਆਂ ਨੇ ਉਹਨਾਂ ਨੂੰ ਮਿਲਣ। ਔਰ ਉਹਨਾਂ ਦਾ ਅੱਜ ਜਿੰਨੀ ਮੈਂ ਅਪੀਲ ਕਰ ਰਿਹਾ ਜੀ, ਹਰ ਸਾਲ 1000, 500, 2000 ਬੰਦਾ ਜੁੜਦਾ, ਜਿਹੜਾ ਸਾਨੂੰ ਫੋਨ ਕਰਕੇ ਕਹਿੰਦਾ ਵੀ ਯਾਰ ਸਾਡੇ ਗੱਠਾਂ ਜ਼ਰੂਰ ਬਣਾ ਕੇ ਜਾਇਓ। ਹਰੇਕ ਸਾਲ ਜਦੋਂ ਉਹ ਦੇਖਦੇ ਨੇ ਯਾਰ ਵੀ ਧੂੰਆਂ ਹੁੰਦਾ, ਜਿਹਦੇ ਕਰਕੇ ਹਰੇਕ ਬੰਦਾ ਪਰੇਸ਼ਾਨ ਹੁੰਦਾ, ਚਾਹੇ ਉਹ ਨਜ਼ਲੇ ਕਰਕੇ, ਖੰਘ ਕਰਕੇ, ਇਹ ਸਾਰੀਆਂ ਕਾਮਨ ਪ੍ਰੋਬਲਮਾਂ ਨੇ ਜਿਹੜੀਆਂ ਆਹ ਦਿਨਾਂ ਦੇ ਵਿੱਚ ਆਉਂਦੀਆਂ ਨੇ। ਤਾਂ ਉਹ ਬੰਦੇ 25 ਤੋਂ 30 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਹਰੇਕ ਸਾਨੂੰ ਫੋਨ ਕਰਦਾ ਜੀ, ਅਸੀਂ ਉਹਨਾਂ ਨਾਲ ਗੱਲ ਕਰਕੇ ਉਹਨਾਂ ਦੀ ਟਾਈਮ ਨਾਲ ਗੱਠਾਂ ਬਣਾਉਂਦੇ ਆ ਇਹ ਸਾਰਾ। ਬਟ ਅੱਗੇ ਜੇ ਲੌਂਗ ਟਰਮ ਦੇਖਣਾ, ਜੇ ਪੰਜਾਬ ਦੀ ਪਰਾਲੀ ਦਾ ਕੁਆਂਟਮ ਦੇਖੀਏ ਤਾਂ 2 ਕਰੋੜ ਟਨ ਪਰਾਲੀ ਹੈ, ਜਿਹਦੇ ਵਿੱਚੋਂ ਮੈਂ 2 ਲੱਖ ਤੇ ਪਹੁੰਚਿਆ, ਜਿਹੜਾ ਕਿ 1% ਹੈ।
198 ਲੱਖ ਦੇ ਵਿੱਚੋਂ ਜੀ ਤੁਸੀਂ ਐ ਲਾ ਲਓ ਵੀ 8-10 ਲੱਖ ਜਿਹੜਾ ਹੈ ਉਹ ਆਪਣੇ ਡੰਗਰਾਂ ਦੇ ਚਾਰੇ ਦੇ ਕੰਮ ਆ ਗਈ। ਬਾਕੀ 2-3 ਲੱਖ ਹੋਰ ਇਕੱਠੀ ਹੋਣ ਲੱਗੀ ਜਿਹੜੀ ਕਿ ਫਿਊਲ ਦੇ ਫਾਰਮ ਦੇ ਵਿੱਚ ਲੋਕ ਯੂਜ਼ ਕਰਨ ਲੱਗ ਗਏ। ਬਟ ਹਜੇ ਵੀ ਪਰਾਲੀ ਜਿਹੜੀ ਹੈ ਆਪਣੇ ਟੋਟਲ ਪੋਟੈਂਸ਼ੀਅਲ ਦਾ 5 ਤੋਂ 7% ਯੂਜ਼ ਹੋਣੀ ਸ਼ੁਰੂ ਹੋਈ ਹੈ, ਇਹ ਤੋਂ ਵੱਧ ਨਹੀਂ ਯੂਜ਼ ਹੋ ਰਹੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ।
ਜੀ।
ਤੇ ਮੈਂ ਵੀ ਜਿਹੜੇ ਵੀ ਮੇਰੇ ਦਰਸ਼ਕ ਦੇਖ ਰਹੇ ਨੇ, ਮੇਰੇ ਦਰਸ਼ਕ ਦੇਖ ਰਹੇ ਨੇ, ਮੇਰੇ ਕਿਸਾਨ ਭਰਾ ਦੇਖ ਰਹੇ ਨੇ, ਬਿਲਕੁਲ ਦੇਖੋ ਸਮਾਂ ਆ, ਆਪਾਂ ਨੂੰ ਸਮੇਂ ਦੇ ਨਾਲ ਚੱਲਣਾ ਚਾਹੀਦਾ ਆ। ਪੋਲਿਊਸ਼ਨ ਜ਼ਿਆਦਾ ਹੋ ਜਾਂਦਾ, ਬਿੱਲ ਵੀ ਆਪਣੇ ਨਾਮ ਤੇ ਫਟ ਜਾਂਦਾ, ਪਰ ਜੇ ਆਪਾਂ ਤਕਨੀਕੀ ਤੌਰ ਤੇ ਦੇਖੀਏ ਤਾਂ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ ਕਿ ਜੇ ਸਬਸਿਡੀ ਰਾਹੀਂ ਇਸ ਗੱਲ ਦਾ ਹੱਲ ਨਿਕਲ ਰਿਹਾ ਤਾਂ ਜਿਵੇਂ ਹੁਣ ਹਾਲ ਹੀ 'ਚ ਬਿਆਨ ਵੀ ਆਇਆ ਸੀ ਕਿ ਕੇਜਰੀਵਾਲ ਸਾਹਿਬ ਨੇ ਗੱਲ ਜਿਹੜੀ ਆ ਉਹ ਆਪਣੇ ਸਿਰ ਤੇ ਲੈ ਲਈ ਕਿ ਹਾਂ ਮੈਂ ਜਵਾਬਦੇਹ ਆ, ਅਗਲੇ ਸਾਲ ਇਸ ਦਾ ਜਿਹੜਾ ਆ ਪ੍ਰੋਪਰ ਹੱਲ ਨਿਕਲ ਜਾਊਗਾ। ਤੇ ਅਸੀਂ ਵੀ ਭਾਈ ਤੁਹਾਡੇ ਤੋਂ ਇਹੀ ਉਮੀਦ ਰੱਖਾਂਗੇ ਸੀਐਮ ਸਾਹਿਬ ਕਿ ਭਾਈ ਹੱਲ ਜ਼ਰੂਰ ਕੱਢਿਓ ਅਗਲੇ ਸਾਲ ਸਹੀ, ਜਾਂ ਹੁਣ ਨਾ 6 ਮਹੀਨੇ ਨੂੰ ਫੇਰ ਕਣਕ ਵੱਢਣੀ ਆ, ਫੇਰ ਉਹੀ ਗੱਲਾਂ ਬਾਤਾਂ ਰਿਪੀਟ ਹੋ ਜਾਂਦੀਆਂ ਨੇ। ਮੈਂ ਕਿਸਾਨ ਭਰਾਵਾਂ ਤੋਂ ਵੀ ਇਹੀ ਉਮੀਦ ਰੱਖੂੰਗਾ ਕਿ ਹਾਂ ਜੇ ਉਹ ਇਸ ਤਕਨੀਕ ਵੱਲ ਨੂੰ ਜਾਣਾ ਚਾਹੁੰਦੇ ਨੇ ਤਾਂ ਉਹ ਇਸ ਤਕਨੀਕ ਵੱਲ ਨੂੰ ਜ਼ਰੂਰ ਜਾਣ। ਉਮੀਦ ਇਹ ਰੱਖਾਂਗੇ ਤੁਹਾਨੂੰ ਗੱਲਬਾਤ ਵਧੀਆ ਲੱਗੀ ਹੋਊਗੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।